ਤੁਸੀਂ ਸੁਣਦੇ ਨਹੀਂ ਚੰਗੇ ਕਲਾਕਾਰਾਂ ਨੂੰ ਤਾਂ ਹੋਰ ਹੀ ਮਤਲਬ ਪਤਾ ਨਹੀਂ ਕਿਹਨੂੰ ਕਿਹਨੂੰ, ਮੈਂ ਤਾਂ ਨਾਂ ਹੀ ਨਹੀਂ ਜਾਣਦਾ, ਬਾਹਲੇ ਜਵਾਕ ਜੇ ਮਤਲਬ ਹੋਰ ਆਉਂਦੇ ਆ ਬੌਂਗੇ ਜਿਹੇ ਕਲਾਕਾਰ। ਔਰ ਕਈ ਵਾਰੀ ਮੈਂ ਦੇਖਿਆ ਵੀ ਅੱਛੇ ਅੱਛੇ ਕਲਾਕਾਰ ਵੀ ਉਹਨਾਂ ਨੂੰ ਸਟੇਜ ਤੇ ਟਾਈਮ ਦਿੰਦੇ ਆ, ਲੈ ਦੇਖ ਲਓ। ਮੈਂ ਜਿਹੜੇ ਨਵੇਂ ਕਲਾਕਾਰਾਂ ਦੇ ਬਾਰੇ ਬਾਹਲਾ ਬਾਰੇ ਤਾਂ ਮੈਨੂੰ ਪਤਾ ਹੀ ਨਹੀਂ। ਮੈਂ ਤਾਂ ਜਿਵੇਂ ਗੁਰਦਾਸ ਮਾਨ ਸਾਹਿਬ, ਉਸਤਾਦ ਲਾਲ ਚੰਦ ਯਮਲਾ ਜੱਟ ਜੀ, ਹੰਸਰਾਜ ਹੰਸ ਜੀ, ਸਰਦੂਲ ਸਾਹਿਬ, ਮਾਸਟਰ ਸਲੀਮ, ਹਨਾ, ਮਤਲਬ ਕਿੰਨੇ ਆਪਣੇ ਪੰਜਾਬ ਦੇ ਕਿੰਨੇ ਘੈਂਟ ਘੈਂਟ ਕਲਾਕਾਰ ਨੇ ਇਹ।
ਹਾਂਜੀ। मंजिल मिलेगी यकीनन, मंजिल मिलेगी यकीनन, फैले हुए परिंदों के पर बोलते हैं। मंजिल मिलेगी यकीनन, फैले हुए परिंदों के पर बोलते हैं। वही लोग रहते हैं खामोश अक्सर, ज़माने में जिनके हुनर बोलते हैं, ज़माने में जिनके हुनर बोलते हैं। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ BITTU BEPARWAH। ਦੋਸਤੋ, ਜਿਵੇਂ ਤੁਹਾਨੂੰ ਪਤਾ, ਮੈਂ ਪਹਿਲਾਂ ਅਕਸਰ ਤੁਹਾਨੂੰ ਵੱਖਰੇ ਵੱਖਰੇ ਕਲਾਕਾਰਾਂ ਦੇ ਨਾਲ, ਆਰਟਿਸਟਾਂ ਦੇ ਨਾਲ ਮਿਲਣ ਦਾ ਮੌਕਾ ਜਿਹੜਾ ਦਿੰਦਾ ਰਹਿੰਦਾ ਤੇ ਸਾਨੂੰ ਵੀ ਖੁਦ ਨੂੰ ਇਹ ਮੌਕਾ ਮਿਲਦਾ ਰਹਿੰਦਾ ਨਾ। ਤੇ ਅੱਜ ਮੇਰੇ ਨਾਲ ਬਹੁਤ ਹੀ ਸੁਰੀਲੇ ਫਨਕਾਰ ਤੇ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਦੀਪਕ ਮਤਵਾਲਾ ਜੀ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਸਰ।
ਉਮੀਦ ਕਰਦੇ ਹਾਂ ਠੀਕ ਠਾਕ ਹੀ ਹੋਵੋਗੇ।
ਬਹੁਤ ਵਧੀਆ ਸਰ, ਜੈ ਜੈਕਾਰ।
ਤੇ ਸਰ, ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ, ਜਿਹੜੇ ਮੈਂ ਪਹਿਲਾਂ ਅਕਸਰ ਆਮ ਗੱਲ ਕਰਦਾ ਹੁੰਨਾ, ਜਿਹੜੇ ਲੋਕ ਸੁਰ ਦੇ ਨੇੜੇ ਹੁੰਦੇ ਆ, ਰੱਬ ਦੇ ਬਹੁਤ ਨੇੜੇ ਹੁੰਦੇ ਆ।
ਜੀ। ਜੀ।
ਤੇ ਸਰ, ਤੁਸੀਂ ਜਿਹੜਾ ਸੰਗੀਤ ਨਾਲ ਇੰਨਾ ਇਸ਼ਕ ਕਰਦੇ ਹੋ, ਇੰਨਾ ਪਿਆਰ ਕਰਦੇ ਆ, ਕਿੰਨੀ ਕੁ ਉਮਰ ਸੀਗੀ ਉਦੋਂ, ਸਭ ਤੋਂ ਛੋਟੀ ਉਮਰ ਦੇ ਵਿੱਚ ਜਦੋਂ ਤੁਸੀਂ ਸੰਗੀਤ ਦੇ ਵਿੱਚ ਜੁੜੇ ਹੋ?
ਜੀ।
ਸਭ ਤੋਂ ਪਹਿਲਾ ਕਦਮ ਕਿਹੜਾ ਸੀ ਉਹ?
ਮੈਂ ਸਰ 6 ਕਲਾਸ 'ਚ ਸੀਗਾ।
ਹਾਂਜੀ।
ਜਦੋਂ ਮੇਰੀ ਮੰਮੀ ਨੇ ਮੈਨੂੰ ਪੁਸ਼ ਕੀਤਾ ਵੀ ਤੂੰ ਗਾ ਲੈਂਦਾ, ਤੇ ਤੂੰ ਗਾਇਆ ਕਰ।
ਹਾਂਜੀ। ਠੀਕ ਹੈ ਜੀ।
ਹਾਂ, ਮੰਮੀ ਨੇ ਮੈਨੂੰ ਬਹੁਤ ਇਸ ਮਸਲੇ ਦੇ ਵਿੱਚ ਮੈਨੂੰ ਲੈ ਕੇ ਗਏ। ਫਿਰ ਮੈਂ ਸਕੂਲ ਦੇ ਵਿੱਚ ਫਸਟ ਟਾਈਮ ਜਦੋਂ ਗਾਇਆ ਮੈਂ, ਤਾਂ ਸਾਡੇ ਜਿਹੜੇ ਟੀਚਰ ਸੀ ਉਹਨਾਂ ਨੂੰ ਬੜਾ ਪਸੰਦ ਆਇਆ।
ਹਾਂਜੀ।
ਬਸ ਉਸ ਤੋਂ ਬਾਅਦ ਦੌਰ ਸ਼ੁਰੂ ਹੋ ਗਿਆ ਬਸ।
ਦੌਰ ਸ਼ੁਰੂ ਹੋ ਗਿਆ ਜੀ।
ਹਾਂ, ਬਸ ਫਿਰ ਨਸ਼ਾ ਹੋ ਗਿਆ ਇਹਦਾ, ਇਸ਼ਕ ਹੋ ਗਿਆ ਇਹਦੇ ਨਾਲ।
ਹਾਂਜੀ।
ਹਾਂਜੀ।
ਤੇ ਅੱਜ ਦਾ ਸਰ ਜਿਹੜਾ ਸੰਗੀਤ ਆ ਜਿਹੜਾ ਹੁਣ ਦਾ, ਉਹ ਨਾ ਜ਼ਿਆਦਾਤਰ ਖੜਕੇ ਦੜਕੇ ਦੇ, ਜੇ ਠੇਠ ਦਾ ਪੰਜਾਬੀ ਕਹੀਏ, ਖੜਕੇ ਦੜਕੇ ਦੇ ਹੇਠਾਂ ਦੱਬ ਕੇ ਰਹਿ ਗਿਆ। ਕੱਲੀਆਂ ਬੀਟਾਂ ਦੇ ਉੱਪਰ ਸੰਗੀਤ ਹੋ ਗਿਆ। ਅੱਜ ਕੱਲ੍ਹ ਜਿਹੜੇ ਨਵੇਂ ਜਿਹੜੇ ਕਲਾਕਾਰ ਹੈਗੇ ਨੇ ਜਾਂ ਨਵੇਂ ਜਿਹੜੇ ਜਨਰੇਸ਼ਨ ਜਿਹੜੀ ਹੈਗੀ ਆ ਸਾਡੇ, ਹਨਾ, ਉਹ ਸਿੱਖਣਾ ਘੱਟ ਪਸੰਦ ਕਰਦੇ ਆ।
ਬਿਲਕੁਲ। ਬਿਲਕੁਲ।
ਉਹ ਸਿੱਧਾ ਕਹਿੰਦੇ ਵੀ ਅਸੀਂ ਪੇਸ਼ਕਾਰੀ ਇਦਾਂ ਦੀ ਕਰਦੀ, ਜਿਵੇਂ ਸਟੂਡੀਓ 'ਚ ਜਾਂਦੇ ਹਾਂ ਅਸੀਂ, ਵੋਕਲਾਂ ਦੇ ਉੱਪਰ ਟਿਊਨਰ ਸਾਡੇ ਲੱਗ ਗਿਆ ਹਨਾ, ਤੇ ਵੀ ਮੰਨ ਲਓ ਕੋਈ ਨਾ ਹਾਰਮੋਨੀਅਮ ਚੱਕਦਾ, ਕੋਈ ਨਾ ਅੱਜ ਕੱਲ੍ਹ ਤਬਲਾ ਚੱਕਦਾ, ਸਿੱਧਾ ਉਹ ਕਹਿੰਦੇ ਵੀ ਅਸੀਂ ਸਿੱਧਾ ਮੰਚ ਦੇ ਉੱਪਰ ਇਦਾਂ ਹੀ ਦਿਖੀਏ।
ਹਾਂ।
ਤੇ ਤੁਹਾਡਾ ਉਹਨਾਂ ਬਾਰੇ ਕੀ ਵਿਚਾਰ ਆ ਜੀ?
ਉਹ ਚਾਹੇ ਸਰ ਉਹ ਚੱਕਣਗੇ ਤਾਂ ਜੇ ਵਜਾਉਣਾ ਆਉਂਦਾ ਹੋਊ ਜਾਂ ਕਿਸੇ ਗੁਰੂ ਕੋਲੇ ਗਏ ਹੋਣ ਸਿੱਖਣ ਵਾਸਤੇ। ਸਿੱਖਣ ਦੀ ਪੇਸ਼ੈਂਸ ਹੀ ਨਹੀਂ ਹੈ ਕਿਸੇ 'ਚ।
ਜੀ।
ਹੁਣ ਦੇ ਟਾਈਮ 'ਚ ਤਾਂ ਮਤਲਬ ਬੱਚੇ ਸਿੱਖਣ ਦੀ ਬਿਲਕੁਲ ਪੇਸ਼ੈਂਸ ਨਹੀਂ ਹੈ। ਜਿਹੜੇ ਹੁਣ ਸੌਫਟਵੇਅਰ ਆ ਗਏ, ਜਿਹੜੇ ਵੀ ਕੋਈ ਸੌਫਟਵੇਅਰ ਹੁਣ ਮਿਊਜ਼ਿਕ ਦਾ ਕੰਮ ਕਰਦੇ ਨੇ, ਉਹ ਇਦਾਂ ਦੇ ਸੌਫਟਵੇਅਰ ਨੇ, ਉਹਦੇ ਵਿੱਚ ਆਟੋ ਸਾਰਾ ਕੁਝ ਇੰਨਾ ਕੁ ਹੈ। ਔਰ ਮੈਂ ਬਹੁਤ ਦੇਖਦਾ ਹਾਂ ਜਿੰਨੇ ਕਿ ਬੱਚੇ ਹੁਣ ਮਿਊਜ਼ਿਕ ਕਰ ਰਹੇ ਨੇ ਜਾਂ ਜਿਹੜੇ ਵੀ ਕੋਈ ਮਿਊਜ਼ਿਕ ਡਾਇਰੈਕਟਰ ਨੇ, ਮੇਰਾ ਖਿਆਲ ਹੈ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਕੀਬੋਰਡ ਜਾਂ ਹਾਰਮੋਨੀਅਮ ਕਿਸੇ ਨੂੰ ਬੇਸਿਕਲੀ ਵਜਾਉਣਾ ਆਉਂਦਾ ਹੋਊਗਾ ਜਾਂ ਕੋਈ ਤਾਲ ਬਾਰੇ ਜਾਂ ਸੁਰ ਬਾਰੇ ਪ੍ਰੋਪਰ ਕਿਸੇ ਨੂੰ ਗਿਆਨ ਹੋਊਗਾ।
ਹਾਂਜੀ।
ਸਾਰੇ ਫੋਰ ਬੀਟ ਦੇ ਸੌਂਗ ਬਣਦੇ ਆ। ਮੈਨੂੰ ਨਹੀਂ ਲੱਗਦਾ ਕਿਸੇ ਨੇ ਕੋਈ ਦਾਦਰੇ 'ਚ, ਕੋਈ ਰੂਪਕ 'ਚ, ਕੋਈ ਦੀਪ ਚੰਦੀ 'ਚ, ਕੋਈ ਇਕਤਾਲ 'ਚ, ਕੋਈ ਇਦਾਂ ਦਾ ਕੋਈ ਭਜਨ, ਕੋਈ ਗੀਤ, ਕੋਈ ਸੰਗੀਤ, ਕੋਈ ਗਜ਼ਲ ਕਿਸੇ ਨੇ ਪੇਸ਼ ਕੀਤੀ। ਉਹ ਬਣਾ ਵੀ ਨਹੀਂ ਸਕਦੇ।
ਜੀ।
ਬਣਾ ਉਹ ਤਾਂ ਸਕਣਗੇ ਜੇ ਬੇਸ ਸਿੱਖਿਆ ਹੋਊਗਾ।
ਹਾਂਜੀ।
ਸੰਗੀਤ ਤਾਂ ਸਿੱਖਦੇ ਨਹੀਂ ਜੀ।
ਸੰਗੀਤ ਤੁਸੀਂ ਐਂ ਲਾ ਕੇ ਚੱਲੋ, ਜੇ ਸਾਡੇ ਕੋਲੇ ਕੋਈ ਮਤਲਬ ਮੇਰੇ ਕੋਲ ਸਿੱਖਣ ਆਉਂਦਾ ਨਾ, ਪਹਿਲਾਂ ਕੋਈ ਪੇਰੈਂਟਸ ਆਉਂਦੇ ਆ, ਤਾਂ ਪੇਰੈਂਟਸ ਪਹਿਲਾਂ ਇਹ ਗੱਲ ਕਰਦੇ ਵੀ ਇਹ ਹਾਰਮੋਨੀਅਮ ਤੁਸੀਂ ਸਿਖਾ ਦੋਗੇ, ਗਿਟਾਰ ਤੁਸੀਂ ਆਪਦੇ ਕੋਲ ਹੀ ਦੇ ਦੋਗੇ? ਮਤਲਬ ਉਹਨਾਂ ਨੂੰ ਲੈਣ ਦੀ ਵੀ ਦਿੱਕਤ ਆਉਂਦੀ ਹੈ ਕਈ ਵਾਰੀ ਵੀ ਕਿੰਨੇ ਦਾ ਇਹ। ਜਦੋਂ ਮੈਂ ਕਹਿ ਦਈਏ ਵੀ 8000 ਦਾ, 5000 ਦਾ, 10,000 ਦਾ, ਉਹ ਕਹਿਣਗੇ ਸਰ ਇੰਨੇ ਪੈਸੇ ਕਾਹਨੂੰ ਲਵਾਉਣੇ ਆ। ਜਦ ਕਿ ਦੇਖੋ ਹੁਣ ਮੈਂ ਜਿਹੜੀ ਗੱਲ ਕਰ ਰਿਹਾ ਆ, ਮੋਬਾਈਲ ਜਿਹੜਾ ਉਹਨਾਂ ਕੋਲੇ ਹੈ ਨਾ ਮੋਬਾਈਲ, ਕਿਸੇ ਕੋਲੇ 70,000 ਦਾ, ਕਿਸੇ ਕੋਲੇ 50,000 ਦਾ, 25-30 ਹਜ਼ਾਰ ਦਾ ਤਾਂ ਮੋਸਟਲੀ ਮੋਬਾਈਲ ਹੈਗਾ ਹੀ ਆ ਹਰ ਬੱਚੇ ਕੋਲੇ, ਆਈਫੋਨ ਵਗੈਰਾ ਜੋ ਜੋ ਵੀ ਮਹਿੰਗੇ ਮੋਬਾਈਲ ਹੈਗੇ ਆ।
ਹਾਂਜੀ। ਆਈਫੋਨ ਰੱਖਦੇ ਜਿਵੇਂ ਜੀ ਪਾਕਟ। ਹਾਂਜੀ।
ਤਾਂ ਮੈਨੂੰ ਇਹ ਲੱਗਦਾ ਵੀ ਮੋਬਾਈਲਾਂ ਤੋਂ ਥੋੜਾ ਜਿਹਾ ਪਰਾਂ ਹੋਣਾ ਚਾਹੀਦਾ ਹੈ, ਹਨਾ, ਕਿਉਂਕਿ ਘਰ ਦੇ ਵਿੱਚ ਵੀ ਸ਼ਾਮ ਨੂੰ ਜਦੋਂ ਜਾਂਦੇ ਹਾਂ ਆਪਾਂ, ਹਰ ਬੰਦੇ ਕੋਲੇ ਮੋਬਾਈਲ ਆ, ਉਂਗਲਾਂ ਹੀ ਮਾਰੀ ਜਾਂਦਾ ਆ।
ਬਿਲਕੁਲ।
ਸੰਗੀਤ ਨਾਲ ਜਦੋਂ ਜੁੜਨਗੇ ਐਨਰਜੀ ਹੋਰ ਮਿਲਦੀ ਹੈ।
ਬਿਲਕੁਲ।
ਸਾਰਾ ਦਿਨ ਮੈਂ ਕੰਮ ਕਰਕੇ ਆ ਕੇ ਜਦੋਂ ਸ਼ਾਮ ਨੂੰ ਸੰਗੀਤ ਤੇ ਬਹਿਣਾ, ਐਨਰਜੀ ਡਬਲ ਹੋ ਜਾਂਦੀ ਹੈ, ਕਿਉਂਕਿ ਇਹ ਐਨਰਜੀ ਦਿੰਦਾ ਹੈ, ਉਹ ਐਨਰਜੀ ਲੈਂਦਾ ਹੈ। ਮੈਂ ਦੇਖਿਆ, ਪ੍ਰੈਕਟੀਕਲ ਵੀ ਦੇਖਿਆ, ਥੋੜਾ ਚਿਰ ਫੇਸਬੁੱਕ ਚਲਾਉਂਦੇ ਆ ਨਾ, ਇਹ ਤੋਂ ਬਾਅਦ ਕਾਫੀ ਟਾਈਮ ਆਪਣਾ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ, ਕਿਉਂਕਿ ਐਨਰਜੀ ਖਿੱਚਦਾ ਹੈ, ਸੰਗੀਤ ਐਨਰਜੀ ਦਿੰਦਾ ਹੈ।
ਹਾਂਜੀ।
ਇਹ ਤਾਂ ਨਜ਼ਾਰਾ ਲਿਆਉਂਦਾ ਹੈ।
ਬਿਲਕੁਲ ਜੀ, ਬਿਲਕੁਲ। ਹਾਂਜੀ। ਤੇ ਜਿਹੜਾ ਤੁਹਾਡਾ ਨਾ ਸੰਗੀਤ ਦਾ ਜਿਹੜਾ ਸਫ਼ਰ ਰਿਹਾ ਹੁਣ ਤੱਕ ਜੀ, ਤਕਰੀਬਨ ਜਿਹੜਾ ਮੇਰਾ ਖਿਆਲ ਆ ਵੀ ਤੁਸੀਂ 40 ਸਾਲ ਦੇ ਕਰੀਬ ਜਿਹੜਾ ਸੰਗੀਤ ਦੇ ਨਾਲ ਜੁੜੇ ਹੋਏ ਹੋ, ਹਨਾ ਜੀ? ਤੇ ਹੁਣ ਤੱਕ ਤੁਸੀਂ ਮੰਜ਼ਿਲ ਇਹ ਵੀ ਪਾਈ ਆ ਵੀ ਤੁਸੀਂ ਬੱਚਿਆਂ ਨੂੰ ਸੰਗੀਤ ਸਿਖਾ ਵੀ ਰਹੇ ਹੋ ਜੀ, ਤੇ ਖੁਦ ਵੀ ਆਪਣਾ ਵਰਕ ਜਿਹੜਾ ਸਟੂਡੀਓ ਦਾ ਕਰ ਰਹੇ ਹੋ ਜੀ। ਪਰ ਇੱਥੋਂ ਤੱਕ ਜਿਹੜਾ ਪਹੁੰਚਣ ਦੀ ਸਰ, ਜੇ ਆਪਾਂ ਠੇਠ ਤਾਂ ਪੰਜਾਬੀ 'ਚ ਗੱਲ ਕਰੀਏ, ਜਿਹੜਾ ਵਿੱਚ ਵਿਚਾਲੇ ਜਿਹੜਾ ਦੌਰ ਰਿਹਾ ਨਾ ਤੁਹਾਡਾ, ਜਿਵੇਂ ਆਪਾਂ ਕਹਿੰਦੇ ਵੀ ਔਕੜ ਆਈਆਂ, ਉਹ ਕਿੰਨੀਆਂ ਕੁ ਝੱਲੀਆਂ ਤੇ ਕਿਹੜੇ ਕਿਹੜੇ ਲੋਕ ਸੀਗੇ ਜਿਨ੍ਹਾਂ ਨੇ ਵਿੱਚ ਟੰਗਾਂ ਅੜਾਈਆਂ, ਠੇਠ ਤਾਂ ਪੰਜਾਬੀ 'ਚ ਜੇ ਆਪਾਂ ਗੱਲ ਕਰੀਏ, ਵਿਸਥਾਰ ਪੂਰਵਕ ਹੋ ਜਾਵੇ।
ਜੀ। ਨਹੀਂ, ਟੰਗਾਂ ਤਾਂ ਦੇਖੋ ਮੈਂ ਇਹ ਕਹਿੰਦਾ ਹੁੰਦਾ ਵੀ ਟੰਗਾਂ ਟੁੰਗਾਂ ਨਹੀਂ ਹੁੰਦੀਆਂ, ਕਈ ਵਾਰੀ ਸਾਡੀ ਆਪਦੀ ਮਿਹਨਤ 'ਚ ਹੀ ਕੋਈ ਕਮੀ ਰਹਿ ਜਾਂਦੀ ਹੈ।
ਜੀ।
ਸਾਰੇ ਵਧੀਆ ਵਧੀਆ ਸਾਰਿਆਂ ਦੇ ਟੰਗਾਂ ਮਤਲਬ ਚੱਲਦੀਆਂ ਰਹਿੰਦੀਆਂ ਅੜਨ ਅੜਾਉਣ ਵਾਲੀਆਂ।
ਠੀਕ ਹੈ ਜੀ।
ਤਾਂ ਮਤਲਬ ਕੋਈ ਇਦਾਂ ਦੀ ਗੱਲ ਨਹੀਂ ਹੈ। ਮੈਨੂੰ ਐਂ ਲੱਗਦਾ ਵੀ ਕੋਈ ਮੇਰੀ ਮਿਹਨਤ 'ਚ ਸ਼ਾਇਦ ਕੋਈ ਕਮੀ ਰਹਿ ਗਈ ਹੋਵੇ ਵੀ ਮੈਂ ਉਨੀ ਨਹੀਂ ਮਿਹਨਤ ਕਰ ਪਾਇਆ। ਸਿੱਖਿਆ ਮੈਂ ਜ਼ਰੂਰ ਹੈ।
ਹਾਂਜੀ।
ਕਲਾਸੀਕਲ ਵੋਕਲ ਦੀ ਮੈਂ MA ਕੀਤੀ ਹੈ, ਕਲਾਸੀਕਲ ਵੀ ਸਿੱਖਿਆ ਥੋੜਾ ਬਹੁਤ ਜਿੰਨਾ ਕੁ ਆਪਦੇ ਜੋਗਰਾ।
ਹਾਂਜੀ ਹਾਂਜੀ।
ਹਾਂ, ਕਿਉਂਕਿ ਸਿੱਖਿਆ ਸ਼ਬਦ ਕਹਿਣਾ ਬਹੁਤ ਔਖਾ ਹੈ ਸੰਗੀਤ 'ਚ।
ਬਿਲਕੁਲ ਜੀ, ਬਿਲਕੁਲ।
ਹਾਂ, ਕਿਉਂਕਿ ਬਹੁਤ ਵੱਡਾ ਸਮੁੰਦਰ ਆ, ਹਜੇ ਵੀ ਸਿੱਖੀ ਜਾਂਦਾ, ਬੜਾ ਮਜ਼ਾ ਆਉਂਦਾ ਹੁਣ ਵੀ ਕੁਛ ਨਾ ਕੁਛ ਨਵਾਂ ਸਿੱਖਦੇ ਰਹਿਣਾ।
ਹਾਂਜੀ। ਤੇ ਸਰ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ ਸਿੰਗਿੰਗ ਦੀ ਲਾ ਲਓ ਜਾਂ ਕਿਸੇ ਵੀ ਕੈਰੀਅਰ ਦੇ ਵਿੱਚ ਆਪਾਂ ਸ਼ੁਰੂਆਤ ਕਰਦੇ ਹਾਂ, ਕਈ ਵਾਰ ਤਾਂ ਸਾਡੇ ਜਿਹੜਾ ਘਰ ਪਰਿਵਾਰ ਦਾ ਜਿਹੜਾ ਹੁੰਦਾ ਉਹ ਥੋੜਾ ਜਿਹਾ ਮਾਹੌਲ ਵੱਖਰਾ ਹੁੰਦਾ, ਤੇ ਤੁਹਾਨੂੰ ਜਿਹੜਾ ਸੰਗੀਤ ਦੇ ਵਿੱਚ ਦੇਖਿਆ ਜਾਵੇ ਤਾਂ ਘਰ ਦਾ ਜਿਹੜਾ ਮਾਹੌਲ ਕਿੱਦਾਂ ਦਾ ਮਿਲਿਆ ਸੀਗਾ, ਰਿਸਪੌਂਸ ਉਹਨਾਂ ਦਾ ਕਿੱਦਾਂ ਦਾ ਸੀਗਾ, ਤੇ ਜਦੋਂ ਨਾਲ ਜਦੋਂ ਤੁਰਦੇ ਸੀਗੇ ਤਾਂ ਵਾਕਈ ਕਦਮ ਨਾਲ ਕਦਮ ਮਿਲਾਉਂਦੇ ਸੀਗੇ ਜਾਂ ਫਿਰ ਪਿੱਛੇ ਨੂੰ ਖਿੱਚਦੇ ਸੀਗੇ?
ਦੇਖੋ, ਸਾਰੇ ਘਰਾਂ 'ਚ ਹੀ ਹੁੰਦਾ ਮਾੜਾ ਮੋਟਾ ਤਾਂ।
ਹਾਂਜੀ।
ਬਜ਼ੁਰਗ ਹੈ, ਵੱਡੇ ਹੈ ਸਾਰੇ, ਕਿਸੇ ਨੂੰ ਇਹ ਅੱਛਾ ਲੱਗਦਾ ਹੈ, ਕਿਸੇ ਨੂੰ ਇਹ ਕੰਮ ਕਿਵੇਂ ਲੱਗਦਾ, ਕਿਸੇ ਨੂੰ ਕਿਵੇਂ ਲੱਗਦਾ ਹੈ। ਤਾਂ ਮੇਰੇ ਡੈਡੀ ਦੇ ਜਿਹੜੇ ਦੋਸਤ ਹੈ ਨਾ ਸਾਡੇ ਇੱਥੇ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਮਤਲਬ ਮਰਾਸੀ ਲੋਕ ਜਿਹੜੇ ਗਾਉਂਦੇ ਆ, ਸਾਰੇ ਮੇਰੇ ਆੜੀ ਨੇ, ਸਾਰੇ ਮੇਰੇ ਨੂੰ ਬਹੁਤ ਪਿਆਰ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਤਾਂ ਮੈਨੂੰ ਤਾਂ ਬੜਾ ਨਜ਼ਾਰਾ ਆਉਂਦਾ, ਮੈਂ ਤਾਂ ਆਮ ਹੀ ਕਹਿ ਦਿੰਦਾ ਵੀ ਮੈਂ ਵੀ ਮਰਾਸੀਆਂ ਦੇ ਜਵਾਕ ਹਾਂ ਜੀ।
ਠੀਕ ਹੈ ਜੀ।
ਅੱਛਾ, ਉਹ ਮੇਰੇ ਡੈਡੀ ਨੂੰ ਆਮ ਹੀ ਕਹਿੰਦੇ ਹੁੰਦੇ ਸੀਗੇ ਵੀ ਯਾਰ ਅਮਰੀਕ ਸਿਆਂ, ਇਹ ਤੇਰਾ ਜਵਾਕ ਨਹੀਂ, ਇਹ ਤਾਂ ਸਾਡਾ ਜਵਾਕ ਹੈ, ਤਾਂ ਸਾਡੇ ਘਰੇ ਜੰਮਣਾ ਚਾਹੀਦਾ ਸੀਗਾ। ਸੋ ਮੈਨੂੰ ਬੜਾ ਅੱਛਾ ਲੱਗਦਾ ਤੇ ਸਾਰਿਆਂ ਨਾਲ ਮੇਰਾ ਬਹੁਤ ਪਿਆਰ ਹੈ।
ਠੀਕ ਹੈ ਜੀ।
ਇਹ ਚੀਜ਼ਾਂ ਤਾਂ ਦੇਖੋ ਫੈਮਿਲੀ 'ਚ ਆਉਂਦੀਆਂ, ਹਨਾ, ਇਹ ਚੀਜ਼ਾਂ ਹੁੰਦੀਆਂ ਵੀ ਇਹਨੂੰ ਕੋਈ ਚੰਗਾ ਕਹਿੰਦਾ, ਕੋਈ ਮਾੜਾ ਕਹਿੰਦਾ, ਪਰ ਅੱਜ ਇਹ ਟਾਈਮ ਹੈ ਵੀ ਸਾਰਿਆਂ ਨੂੰ ਚੰਗਾ ਲੱਗਦਾ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਅੱਜ ਮੇਰੇ ਪਰਿਵਾਰ ਨੂੰ ਵੀ ਅੱਛਾ ਲੱਗਦਾ ਹੈ, ਜਦੋਂ ਮੇਰੇ ਦੋਸਤ ਇੰਨੇ ਵਧੀਆ ਵਧੀਆ ਘਰਾਂ ਦੇ ਮੇਰੇ ਦੋਸਤ ਨੇ, ਬਹੁਤ ਅੱਛਾ, ਸਾਰੇ ਮੇਰੇ ਨਾਲ ਬਹੁਤ ਪਿਆਰ ਕਰਦੇ ਨੇ ਸਾਰੇ।
ਬਿਲਕੁਲ ਜੀ। ਹਾਂਜੀ।
ਤੇ ਜਿਹੜੀਆਂ ਸਰ ਤੁਹਾਡੀਆਂ ਗੱਲਾਂ ਨੇ, ਬਹੁਤ ਮਿੱਠੀਆਂ ਮਿੱਠੀਆਂ ਤੁਹਾਡੀਆਂ ਗੱਲਾਂ ਨੇ ਜੀ, ਤੇ ਗਾਉਂਦੇ ਵੀ ਮੇਰਾ ਖਿਆਲ ਆ ਤੁਸੀਂ ਬਹੁਤ ਸੋਹਣਾ, ਪਰ ਜਿਹੜੇ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ, ਮੈਂ ਚਾਹੁੰਦਾ ਵੀ ਸੰਗੀਤ ਦੀਆਂ ਧੁਨਾਂ ਦੇ ਨਾਲ ਉਹਨਾਂ ਦੇ ਕੰਨ ਵੀ ਜਿਹੜੇ ਮਿੱਠੇ ਹੋ ਜਾਣ ਤੇ ਦੋ ਕੁ ਬੋਲ ਸਾਂਝੇ ਹੋ ਜਾਣ। ਕੀ ਸੁਣਾ ਰਹੇ ਹੋ ਫਿਰ ਅੱਜ ਸਾਨੂੰ?
ਮੈਂ ਦੇਖੋ, ਪੰਜਾਬੀ ਫੋਕ ਦੇ ਵਿੱਚ ਨਾ ਗੁਰਦਾਸ ਮਾਨ ਸਾਹਿਬ ਨੂੰ ਬਹੁਤ ਪਿਆਰ ਕਰਦਾ।
ਜੀ, ਸਾਰੇ ਕਰਦੇ ਹਾਂ, ਅਸੀਂ ਵੀ ਬਹੁਤ ਕਰਦੇ ਹਾਂ। ਜਿੱਥੇ ਕਿਤੇ ਵੀ ਬੈਠੇ ਨੇ, ਸਲਾਮ ਆ ਸਾਡੀ ਉਹਨਾਂ ਨੂੰ।
ਹਾਂ, ਬੜਾ ਮਨ 'ਚ ਇੱਕ ਇੱਛਾ ਵੀ ਹੁੰਦੀ ਹੈ ਮੇਰੀ।
ਹਾਂਜੀ, ਹਾਂਜੀ।
ਕਿ ਜਿੱਦੇ ਗੁਰਦਾਸ ਮਾਨ ਸਾਹਿਬ ਦੀ ਮੈਨੂੰ ਸਟੇਜ ਮਿਲੀ ਤਾਂ ਮੈਂ ਉਹਨਾਂ ਨੂੰ ਉਹਨਾਂ ਦੇ ਗਾਣੇ ਸੁਣਾਊਂਗਾ, ਪੁਰਾਣੇ ਹੂਬਹੂ ਸੁਣਾਊਂਗਾ।
ਮੰਨ ਲਓ ਤੁਹਾਡੇ ਜਿਹੜੇ ਸਾਹਮਣੇ ਗੁਰਦਾਸ ਮਾਨ ਸਾਹਿਬ ਬੈਠੇ ਆ, ਹੋ ਸਕਦਾ ਆਪਣੀ ਜਿਹੜੀ ਇੰਟਰਵਿਊ ਵਗੈਰਾ ਉਹ ਵੇਖ ਰਹੇ ਹੋਣ ਜੀ, ਤਾਂ ਉਹਨਾਂ ਨੂੰ ਡੈਡੀਕੇਟ ਕਰਨ ਦੇ ਲਈ ਕੁਝ ਦੋ ਲਫ਼ਜ਼ ਕੋਈ।
ਹਾਂ, ਮੈਂ ਸੁਣਾਉਣਾ।
ਹਾਂਜੀ।
ਪੀੜ ਤੇਰੇ ਜਾਣ ਦੀ, ਪੀੜ ਤੇਰੇ ਜਾਣ ਦੀ, ਕਿੱਦਾਂ ਜਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ, ਹਾਏ, ਪੀੜ ਤੇਰੇ ਜਾਣ ਦੀ। ਜੇ ਰੋ ਪਿਆ ਤੇ ਕਹਿਣਗੇ ਦੀਵਾਨਾ ਹੋ ਗਿਆ, ਜੇ ਰੋ ਪਿਆ ਤੇ ਕਹਿਣਗੇ ਦੀਵਾਨਾ ਹੋ ਗਿਆ, ਓ ਨਾ ਬੋਲਿਆ ਤੇ ਕਹਿਣਗੇ ਬੇਗਾਨਾ ਹੋ ਗਿਆ। ਲੋਕਾਂ ਦੀ ਇਸ ਜ਼ੁਬਾਨ ਨੂੰ ਕਿੱਦਾਂ ਫੜਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ। ਪੀੜ ਤੇਰੇ ਜਾਣ ਦੀ, ਪੀੜ ਤੇਰੇ ਜਾਣ ਦੀ।
ਤੇ ਬਹੁਤ ਸੋਹਣਾ ਤੁਸੀਂ ਮਤਲਬ ਜਿਹੜਾ ਗਾਉਂਦੇ ਹੋ ਜੀ। ਤੇ ਅਸਲ ਦੇ ਵਿੱਚ ਜਿਹੜੇ ਅੱਜ ਦੇ ਆਪਾਂ ਸੰਗੀਤ ਦੀ ਗੱਲ ਕਰੀਏ, ਹੁਣ ਤਾਂ ਤੁਹਾਨੂੰ ਪਤਾ ਜਿਵੇਂ ਧੜਾ ਧੜ ਧੜਾ ਧੜ ਚੱਲੀ ਜਾਂਦਾ ਨਾ ਜੀ, ਕੱਟ ਲਓ, ਵੱਢ ਲਓ, ਧਰ ਲਓ, ਚੱਕ ਲਓ। ਫਿਰ ਕਦੇ ਕਦੇ ਦਿਲ ਨਹੀਂ ਕੀਤਾ ਇਦਾਂ, ਜਾਂ ਮੰਨ ਲਓ ਯਾਰਾਂ ਦੋਸਤਾਂ ਨੇ ਕਦੇ ਕਿਹਾ ਹੋਵੇ ਵੀ ਤੁਸੀਂ ਵੀ ਇਦਾਂ ਦਾ ਕੋਈ ਗਾਣਾ ਗੂਣਾ ਕਰਕੇ ਦਿਖਾ ਦਿਓ?
ਨਹੀਂ, ਦੇਖੋ, ਇਹ ਗੱਲ ਮੈਂ ਇਹ ਕਹਿਣਾ ਹੁੰਦਾ ਵੀ ਜੋ ਸੰਗੀਤ ਹੈ ਨਾ, ਹਾਂਜੀ। ਸੰਗੀਤ ਇੱਕ ਪ੍ਰੇਰਨਾ ਦਾ ਰੂਪ ਹੈ। ਸੰਗੀਤ ਤੋਂ ਆਪਾਂ ਪ੍ਰੇਰਨਾ ਲੈਂਦੇ ਹਾਂ।
ਬਿਲਕੁਲ, ਬਿਲਕੁਲ।
ਹਾਂ, ਮੇਰੇ ਇੱਕ ਗੱਲ ਯਾਦ ਵੀ ਆਈ ਹੈ। ਇੱਕ ਵਾਰ ਨਾ ਇੱਕ ਸਾਡਾ ਮਿੱਤਰ ਸੀ, ਉਹ ਗਾਣਾ ਸੁਣ ਰਿਹਾ ਸੀ। ਉਹ ਗਾਣਾ ਕੀ ਚੱਲ ਰਿਹਾ ਸੀ ਵੀ ਮੈਂ ਵੱਢ ਦੂੰ, ਮੈਂ ਇਹ ਕਰ ਦੂੰ, ਉਹ ਕਰ ਦੂੰ। ਤਾਂ ਮੈਂ ਉਹਨੂੰ ਜਾ ਕੇ ਸਵਾਲ ਕੀਤਾ ਵੀ ਤੂੰ ਇਹ ਗਾਣਾ ਸੁਣ ਰਿਹਾ ਹੈ, ਹੁਣ ਤੇਰਾ ਜੀ ਕੀ ਕਰਦਾ ਕੰਮ ਕਰਨ ਨੂੰ? ਤੇਰਾ ਕੀ ਦਿਲ ਕਰ ਰਿਹਾ ਹੁਣ? ਅੱਛਾ, ਉਹ ਕਹਿੰਦਾ ਹੁਣ ਮੇਰਾ ਐਂ ਜੀ ਕਰਦਾ ਹੈ ਵੀ ਜਿਵੇਂ ਮੈਂ ਹੁਣ ਵੱਢਦਾ, ਮੈਂ ਇਹ ਕਰਦਾ। ਉੱਥੇ ਮੈਨੂੰ ਮਹਿਸੂਸ ਹੋਇਆ ਵੀ ਯਾਰ ਸੰਗੀਤ ਸੱਚੀ ਪ੍ਰੇਰਨਾ ਦਾ ਰੂਪ ਹੈ, ਹਨਾ? ਵੀ ਜਿਹੋ ਜਿਹਾ ਆਪਾਂ ਸੰਗੀਤ ਸੁਣਦੇ ਹਾਂ, ਉਹੋ ਜਿਹਾ ਕੰਮ ਕਰਨ ਨੂੰ ਆਪਣਾ ਦਿਲ ਕਰਦਾ ਹੈ। ਹਾਂਜੀ। ਭਗਤੀ ਸੰਗੀਤ ਸੁਣਦੇ ਹਾਂ, ਬਿਲਕੁਲ। ਭਗਤੀ 'ਚ ਆਨੰਦ ਆਉਂਦਾ ਹੈ, ਹਨਾ? ਤਾਂ ਮਤਲਬ ਧਾਰਮਿਕ ਸੁਣਦੇ ਹਾਂ ਤਾਂ ਧਾਰਮਿਕ ਭਾਵਨਾ ਨੂੰ ਜਾਣ ਨੂੰ ਜੀ ਕਰਦਾ ਹੈ। ਖੁਸ਼ੀ ਦਾ ਪ੍ਰੋਗਰਾਮ ਜਦੋਂ ਚੱਲਦਾ, ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ। ਹਾਂਜੀ। ਹੰਸਰਾਜ ਹੰਸ ਜੀ ਦਾ, ਹੋਰ ਇੰਨੇ ਪੁਰਾਣੇ ਗਾਣੇ ਸਰਦੂਲ ਸਾਹਿਬ ਦੇ, ਬਿਲਕੁਲ। ਹਨਾ, ਤੇ ਕਿੰਨੇ ਨਜ਼ਾਰੇਦਾਰ ਗਾਣੇ ਆ, ਮਤਲਬ ਜਦੋਂ ਉਹ ਚੱਲਦੇ ਦੇਖੋ ਨੱਚਣ ਨੂੰ ਦਿਲ ਕਰਦਾ।
ਬਿਲਕੁਲ ਜੀ, ਬਿਲਕੁਲ।
ਤਾਂ ਮੈਨੂੰ ਮਤਲਬ ਬੱਚਿਆਂ ਤੋਂ ਵੀ ਇਹੀ ਹੈ, ਸਾਰਿਆਂ ਤੋਂ ਵੀ ਇੱਦਾਂ ਵੀ ਯਾਰ ਅੱਛਾ ਸੰਗੀਤ ਸੁਣਿਆ ਕਰੋ, ਹਨਾ। ਜਿਹੜੇ ਪੁਰਾਣੇ ਗਾਣੇ ਸੀ ਦੇਖੋ, ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੇ ਅੱਜ ਵੀ ਰਸ ਘੋਲਦੇ ਆ।
ਬਿਲਕੁਲ ਜੀ, ਬਿਲਕੁਲ।
ਮਿਸ਼ਰੀ ਬਣਦੀ ਹੈ। ਮਤਲਬ ਰਫੀ ਸਾਹਿਬ, ਕਿਸ਼ੋਰ ਸਾਹਿਬ, ਲਤਾ ਜੀ, ਮਤਲਬ ਬਾਲੀਵੁੱਡ ਵੀ ਜੇ ਆਪਾਂ ਲਾ ਕੇ ਚੱਲੀਏ ਤਾਂ ਉਹਨਾਂ ਪੁਰਾਣੇ ਗਾਣਿਆਂ ਨੂੰ ਤੁਸੀਂ ਅੱਜ ਵੀ ਜੇ ਸੁਣੋਗੇ ਨਾ, ਉਹ ਗਾਣਾ ਸੁਣਨ ਸਾਰ ਤੁਹਾਡੇ ਸਾਹਮਣੇ ਇੱਕ ਸੀਨ ਬਣਦਾ ਹੈ।
ਹਾਂਜੀ।
ਤੇ ਹੁਣ ਦੇ ਗਾਣੇ ਤਾਂ ਪਿਕਚਰ ਤੇ ਹੀ ਡਿਪੈਂਡ, ਹੁਣ ਸੀਨ ਨਹੀਂ ਬਣਦਾ ਕਿਉਂਕਿ ਫੀਲ ਨਹੀਂ ਹੁੰਦਾ।
ਬਿਲਕੁਲ ਜੀ, ਬਿਲਕੁਲ।
ਫੀਲ ਨਹੀਂ ਹੁੰਦਾ। ਉਹਨਾਂ ਗਾਣਿਆਂ 'ਚ ਫੀਲ ਸੀਗਾ, ਹੁਣ ਦੇ ਗਾਣਿਆਂ 'ਚ ਵੀਡੀਓ ਦਿਖਾ ਕੇ ਗਾਣੇ ਨੂੰ ਉਹ ਕੀਤਾ ਜਾਂਦਾ। ਪੁਰਾਣੇ ਗਾਣੇ ਨੂੰ ਤੁਸੀਂ ਅੱਜ ਵੀ ਸੁਣੋ, ਵੀਡੀਓ ਬਣ ਜਾਂਦੀ ਹੈ, ਤੁਹਾਡੇ ਮੂਹਰੇ ਵੀਡੀਓ ਬਣ ਜਾਂਦੀ ਹੈ।
ਜਿਹੜੇ ਹੁਣ ਦੇ ਅੱਜ ਦੇ ਆਪਾਂ ਦੇਖੀਏ ਵੀ ਟ੍ਰੈਂਡਿੰਗ ਦੇ ਵਿੱਚ ਕਲਾਕਾਰ ਜਿਹੜੇ ਚੱਲ ਰਹੇ ਨੇ ਜੀ, ਉਹਨਾਂ ਵਿੱਚ ਜਿਹੜੇ ਕਿੰਨੇ ਕੁ ਚਿਹਰੇ ਐਸੇ ਹੋਣਗੇ ਜਿਹੜਾ ਚੰਗਾ ਗਾਉਣ ਵਾਲੇ ਨੇ ਤੇ ਜਿਹੜੇ ਕਿੰਨੇ ਕੁ ਲੋਕ ਹੈਗੇ ਜਿਹੜੇ ਸਾਡੇ ਮੰਨ ਲਓ ਨਵੇਂ ਮੁੰਡੇ ਕੁੜੀ ਨੂੰ ਜਿਹੜੇ ਗਲਤ ਰਾਹ ਤੇ ਪਾ ਰਹੇ ਆ ਤੁਹਾਡੇ ਹਿਸਾਬ ਦੇ ਨਾਲ?
ਜੀ, ਦੇਖੋ, ਮੈਂ ਜਿਹੜੇ ਨਵੇਂ ਕਲਾਕਾਰਾਂ ਦੇ ਬਾਰੇ ਬਾਹਲਾ ਬਾਰੇ ਤਾਂ ਮੈਨੂੰ ਪਤਾ ਹੀ ਨਹੀਂ। ਮੈਂ ਤਾਂ ਜਿਵੇਂ ਗੁਰਦਾਸ ਮਾਨ ਸਾਹਿਬ, ਉਸਤਾਦ ਲਾਲ ਚੰਦ ਯਮਲਾ ਜੱਟ ਜੀ, ਹੰਸਰਾਜ ਹੰਸ ਜੀ, ਸਰਦੂਲ ਸਾਹਿਬ, ਮਾਸਟਰ ਸਲੀਮ, ਹੈ ਨਾ, ਮਤਲਬ ਕਿੰਨੇ ਆਪਣੇ ਪੰਜਾਬ ਦੇ ਕਿੰਨੇ ਘੈਂਟ ਘੈਂਟ ਕਲਾਕਾਰ ਨੇ ਇਹ।
ਹਾਂਜੀ। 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 ਹਾਂਜੀ।
ਮੈਂ ਤਾਂ ਮੈਨੂੰ ਲੱਗਦਾ ਇਹਨਾਂ ਨੂੰ ਹੀ ਜਾਣਦਾ, ਨਵਿਆਂ ਦਾ ਮੈਨੂੰ ਘੱਟ ਪਤਾ ਹੈ।
ਤੇ ਪੁਰਾਣੇ ਜੇ ਆਪਾਂ ਸਿੰਗਰਾਂ ਦੀ ਗੱਲ ਕਰੀਏ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ ਨਾ ਜੀ, ਤੇ ਉਹਨਾਂ ਕੋਲ ਕਿਹੜੇ ਸਿੰਗਰ ਇਦਾਂ ਦੇ ਹੋਣਗੇ ਜਿਨ੍ਹਾਂ ਨਾਲ ਤੁਸੀਂ ਸੰਗਤ ਵੀ ਕੀਤੀ ਹੋਈ ਆ?
ਦੇਖੋ, ਜਿਨ੍ਹਾਂ ਦੇ ਮੈਂ ਨਾਮ ਲੈਤੇ, ਮੈਂ ਇਹਨਾਂ ਨਾਲ ਕਿੱਥੇ ਸੰਗਤ ਕਰ ਸਕਦਾ, ਇਹ ਉਸਤਾਦ ਲੋਕ ਨੇ।
ਠੀਕ ਹੈ ਜੀ।
ਹਾਂ, ਜ਼ਰੂਰ ਬੈਠੂਗਾ ਕਿਸੇ ਦਿਨ।
ਹਾਂਜੀ।
ਮੇਰਾ ਬਹੁਤ ਦਿਲ ਕਰਦਾ ਵੀ ਮੈਂ ਇਹਨਾਂ ਦੇ ਚਰਨਾਂ 'ਚ ਬੈਠਾ, ਇਹਨਾਂ ਤੋਂ ਆਸ਼ੀਰਵਾਦ ਲਵਾਂ, ਹਨਾ।
ਹਾਂਜੀ।
ਮੈਂ ਕਿਹੜਾ ਕੋਈ ਬਹੁਤ ਵੱਡਾ ਆਰਟਿਸਟ ਹੈ, ਛੋਟਾ ਜਿਹਾ ਕਲਾਕਾਰ, ਬਸ ਗਾ ਲੈਂਦਾ, ਆਪਦੀ ਰੂਹਦਾਰੀ ਕਰ ਲੈਂਦਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਦੁਨੀਆ ਥੋੜ੍ਹੀ ਜਿਹੀ ਆਮ ਜਨਤਾ ਨਾਲ ਥੋੜ੍ਹੀ ਜਿਹੀ ਹੋਰ ਹੁੰਦੀ ਹੈ ਆਪਣੀ, ਬਸ ਉਸ 'ਚ ਡੁੱਬੇ ਰਹੀਦਾ, ਨਜ਼ਾਰੇ ਲਈ ਜਾਂਦੇ ਹਾਂ।
ਜੀ ਬਿਲਕੁਲ।
ਹਾਂ ਬਸ।
ਤੇ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਨੇ ਦੀਪਕ ਮਤਵਾਲਾ ਜੀ ਦੀਆਂ। ਤੇ ਹੁਣ ਆਪਾਂ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਤੁਸੀਂ ਵੇਖ ਰਹੇ ਹੋ ਸਾਂਝਾ ਪੰਜਾਬ। ਜੇਕਰ ਤੁਹਾਡੇ ਵਿੱਚ ਵੀ ਹੈ ਕੋਈ ਟੈਲੈਂਟ ਤਾਂ ਅਸੀਂ ਵੀ ਤੁਹਾਡੇ ਸ਼ਹਿਰ ਪਹੁੰਚ ਰਹੇ ਹਾਂ। ਨੰਬਰ ਤੁਸੀਂ ਉੱਪਰ ਡਿਸਕ੍ਰਿਪਸ਼ਨ ਦੇ ਉੱਪਰ ਵੇਖ ਸਕਦੇ ਹੋ, ਤਾਂ ਜਲਦੀ ਜਲਦੀ ਸਾਨੂੰ ਕੰਟੈਕਟ ਕਰੋ ਤਾਂ ਕਿ ਅਸੀਂ ਤੁਹਾਡਾ ਜਿਹੜਾ ਟੈਲੈਂਟ ਆ ਉਹ ਦੁਨੀਆ ਦੇ ਸਾਹਮਣੇ ਲੈ ਕੇ ਆ ਸਕੀਏ। ਜੇਕਰ ਤੁਸੀਂ YouTube ਦੇ ਉੱਪਰ ਵੇਖ ਰਹੇ ਹੋ ਤਾਂ ਸਾਡਾ ਜਿਹੜਾ ਚੈਨਲ ਹੈ BITTU BEPARWAH, ਉਹਨੂੰ ਸਬਸਕ੍ਰਾਈਬ ਕਰੋ। ਜੇਕਰ ਤੁਸੀਂ Facebook ਤੇ ਵੇਖ ਰਹੇ ਹੋ ਤਾਂ ਸਾਡੇ ਜਿਹੜੇ ਚੈਨਲ ਨੂੰ ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ।
ਹਾਂਜੀ, ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਇੱਕ ਵਾਰੀ ਸਵਾਗਤ ਹੈ। ਤੇ ਫਿਰ ਝਾਤ ਮਾਰਦੇ ਹਾਂ ਆਪਾਂ ਇੱਕ ਵਾਰੀ ਲਾਈਫ ਦੀ ਜਿਹੜੀ ਜ਼ਿੰਦਗੀ ਦੇ ਉੱਤੇ ਕੁਝ ਖਾਸ ਗੱਲਾਂ ਬਾਤਾਂ ਦੇ ਉੱਤੇ, ਹਨਾ। ਤੇ ਸਰ, ਜ਼ਿੰਦਗੀ ਦੇ ਵਿੱਚ ਕੁਝ ਐਸੀਆਂ ਘਟਨਾਵਾਂ ਆਪਣੇ ਹੁੰਦੀਆਂ ਹਨਾ, ਜਿਨ੍ਹਾਂ ਨੂੰ ਅਸੀਂ ਯਾਦ ਕਰਕੇ ਅੱਜ ਵੀ ਰੋ ਪੈਂਦੇ ਹਾਂ। ਤੇ ਕਈ ਸਾਡੀ ਜ਼ਿੰਦਗੀ 'ਚ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਜਿਹੜੇ ਸਾਡੇ ਹਾਸੇ ਠੱਠੇ ਵਾਲੀਆਂ ਗੱਲਾਂ ਹੁੰਦੀਆਂ ਤੇ ਜਿਨ੍ਹਾਂ ਨੂੰ ਅਸੀਂ ਯਾਦ ਕਰਕੇ ਹੱਸਦੇ ਵੀ ਰਹਿੰਦੇ ਹਾਂ, ਸ਼ਾਇਦ ਇਕੱਲੇ ਬੈਠ ਕੇ ਵੀ ਹੱਸਦੇ ਰਹਿੰਦੇ ਹਾਂ ਅਸੀਂ। ਤੇ ਕੋਈ ਰੋਣ ਵਾਲਾ ਕਿੱਸਾ ਜਾਂ ਕੋਈ ਹੱਸਣ ਵਾਲਾ ਕਿੱਸਾ ਤੁਹਾਡੇ ਜਿਹੜਾ ਮਾਈਂਡ 'ਚ ਘੁੰਮ ਰਿਹਾ ਹੋਵੇ, ਜਿਹੜਾ ਕਦੇ ਨਹੀਂ ਭੁੱਲਦਾ ਸ਼ਾਇਦ ਉਹ?
ਹਾਂ, ਹੈਗੇ ਆ।
ਹਾਂਜੀ।
ਦੇਖੋ, ਮੇਰੇ ਨਾ ਬੱਚੇ ਬਹੁਤ ਟਾਈਮ ਬਾਅਦ ਹੋਏ ਸੀਗੇ, ਮਤਲਬ 9 ਸਾਲ ਬਾਅਦ ਮੇਰੀ ਬੇਟੀ ਹੋਈ ਸੀਗੀ।
ਹਾਂਜੀ। ਠੀਕ ਹੈ ਜੀ।
ਉਸ ਟਾਈਮ ਜਿਵੇਂ ਸੰਗੀਤ ਦਾ ਕਾਫੀ ਸਹਾਰਾ ਸੀਗਾ ਮੇਰੇ ਕੋਲ। ਮੈਂ ਸੰਗੀਤ ਬਸ ਗਾ ਵਜਾ ਕੇ ਹੀ ਮੇਰੇ ਬੱਚੇ ਹੁੰਦੇ ਸੀ।
ਹੂੰ।
9 ਸਾਲ ਜਦੋਂ ਬੱਚਾ ਨਹੀਂ ਹੋਇਆ ਤਾਂ ਬੜਾ ਅੰਦਰ ਦਰਦ ਹੁੰਦਾ ਸੀਗਾ।
ਠੀਕ ਹੈ ਜੀ।
ਤਾਂ ਬਸ ਉਹ ਮੇਰਾ ਇੱਕ ਇਹੋ ਜਿਹਾ ਟਾਈਮ ਸੀ, ਉਸ ਟਾਈਮ 'ਚ ਮੈਨੂੰ ਕਾਫੀ ਜਣਿਆਂ ਦੀ ਜ਼ਰੂਰਤ ਸੀਗੀ, ਤਾਂ ਮੈਂ ਉਸ ਟਾਈਮ ਮਤਲਬ ਪਰਾਂ ਹੋ ਗਿਆ ਸੀ ਦੁਨੀਆ ਤੋਂ।
ਠੀਕ ਹੈ ਜੀ।
ਦੁਨੀਆ ਤੋਂ ਮੀਨਸ ਵੀ ਅੱਡ ਅੱਡ ਕਹਿ ਲਓ ਜਾਂ ਐਂ ਕਹਿ ਲਓ, ਜਿਵੇਂ ਕਈ ਵਾਰੀ ਐਂ ਜਿਹੇ ਹੋ ਜਾਂਦਾ ਜ਼ਿੰਦਗੀ 'ਚ।
ਟੁੱਟ ਗਏ ਤੁਸੀਂ ਇੱਕ ਤਰ੍ਹਾਂ ਦਾ ਅੰਦਰੋਂ। ਹਾਂਜੀ।
ਤਾਂ ਬਸ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜੀ ਕਲਾਕਾਰ ਦੀ ਭਾਵਨਾ ਹੈ, ਇੱਕ ਕਲਾਕਾਰ ਨੂੰ ਸਮਝ ਆਉਂਦੀ ਹੈ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਤਾਂ ਸ਼ਾਇਦ ਕਈ ਵਾਰੀ ਕੋਈ ਨਹੀਂ ਸਮਝ ਪਾਉਂਦਾ। ਉਸ ਟਾਈਮ ਮੈਨੂੰ ਲੋੜ ਸੀਗੀ, ਤਾਂ ਮੈਂ ਸੱਚੀ ਟੁੱਟਿਆ ਹੋਇਆ ਸੀ ਉਦੋਂ।
ਠੀਕ ਹੈ ਜੀ।
ਹਾਂ, ਇਹ ਮੇਰਾ ਦਰਦ ਮੇਰੇ ਅੰਦਰ ਰਹਿੰਦਾ ਕਈ ਵਾਰੀ।
ਠੀਕ ਹੈ ਜੀ।
ਹਾਂ, ਇਹ ਸੱਚੀ ਰਹਿੰਦਾ।
ਤੇ ਕਈ ਵਾਰ ਨਾ ਸਾਡੇ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਜ਼ਿੰਦਗੀ 'ਚ, ਸਾਡੇ ਹਾਸੇ ਠੱਠੇ ਵਾਲੀਆਂ ਕੁਛ ਕੁ ਗੱਲਾਂ ਜਿਹੜੀਆਂ ਸਾਡੇ ਅੰਦਰ ਘਰ ਕਰ ਜਾਂਦੀਆਂ, ਜਿਹੜੀ ਅਸੀਂ ਅੱਜ ਵੀ ਗੱਲ ਨੂੰ ਜਦੋਂ ਯਾਦ ਕਰਦੇ ਹਾਂ ਤਾਂ ਅਸੀਂ ਖੁਸ਼ ਹੋ ਜਾਂਦੇ ਹਾਂ। ਸ਼ਾਇਦ ਅਸੀਂ ਕਈ ਵਾਰ ਇਕੱਲੇ ਬਹਿ ਕੇ ਵੀ ਹੱਸਦੇ ਰਹਿੰਦੇ ਹਾਂ।
ਹੱਸਦੇ ਤਾਂ ਹੁਣ ਵੀ ਰਹਿੰਦੇ ਆ।
ਅੱਛਾ ਜੀ।
ਹਾਂ, ਹਾਸੇ ਖੇੜੇ ਤਾਂ ਮਾਤਾ ਰਾਣੀ ਨੇ ਬਹੁਤ ਦਿੱਤੇ ਹੈ ਅਤੇ ਖੁਸ਼ੀਆਂ ਬਹੁਤ ਹੈ। ਹੁਣ ਬਹੁਤ ਵਧੀਆ ਮਜ਼ੇ ਲੈਂਦੇ ਹਾਂ ਜ਼ਿੰਦਗੀ 'ਚ।
ਠੀਕ ਹੈ ਜੀ।
ਹਾਂ, ਉਹ ਮਾੜਾ ਟਾਈਮ ਸੀ, ਉਹ ਨਿਕਲ ਗਿਆ। ਸਮਾਂ ਆਇਆ ਸੀ ਅਤੇ ਬਸ ਉਹ ਨਿਕਲ ਗਿਆ।
ਹਾਂਜੀ। ਹਾਂਜੀ।
ਸਮਾਂ ਹੁੰਦਾ ਬਸ, ਸਮੇਂ ਦਾ ਕਿਰਦਾਰ ਆ, ਬਦਲਦਾ ਰਹਿੰਦਾ।
ਸਰ, ਸਾਡੀ ਨਾ ਜਿਹੜੀ ਜ਼ਿੰਦਗੀ ਹੁੰਦੀ ਆ, ਇਹਦੇ ਤਿੰਨ ਪਾਰਟ ਹੁੰਦੇ ਆ ਜੀ, ਜਿਵੇਂ ਬਚਪਨ ਹੋ ਗਿਆ, ਫਿਰ ਜਵਾਨੀ, ਤੀਜਾ ਬੁਢਾਪਾ। ਸੈਕਿੰਡ ਪਾਰਟ ਦੇ ਵਿੱਚ ਤੁਸੀਂ ਅੱਜ ਗੁਜ਼ਰ ਰਹੇ ਹੋ, ਹੈ ਨਾ ਜੀ? ਤੇ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਖਾਸ ਚੀਜ਼ ਹੁੰਦੀ ਆ, ਮੇਰਾ ਖਿਆਲ ਹਰ ਇੱਕ ਇਨਸਾਨ ਜਿਹੜਾ ਦੁਨੀਆ 'ਤੇ ਪੈਦਾ ਹੁੰਦਾ ਤਾਂ ਮੁਹੱਬਤ ਜ਼ਰੂਰ ਕਰਦਾ ਕਿਸੇ ਨਾ ਕਿਸੇ ਪਰਸਨ ਦੇ ਨਾਲ।
ਹੂੰ
ਤੇ ਡਰਿਓ ਨਾ ਵੀ ਜੇ ਤੁਹਾਡੀ ਮੈਰਿਜ ਹੋਈ ਹੋਈ ਆ, ਪਰ ਫਿਰ ਵੀ ਕੋਈ ਪਰਸਨ ਸੀਗਾ ਲਾਈਫ ਦੇ ਵਿੱਚ ਕੋਈ ਇੱਦਾਂ ਦਾ ਜਿਹਦੇ ਤੋਂ ਕੋਈ ਤੁਸੀਂ ਬਹੁਤ ਕੁਝ ਸਿੱਖੇ ਹੋਵੋਗੇ?
ਹੂੰ ਤੂੰ ਭਰਾ ਮੈਨੂੰ ਘਰੋਂ ਕਢਾਏਗਾ।
ਨਹੀਂ ਜੀ, ਫਿਰ ਵੀ ਕੁਛ ਝਾਤ ਮਾਰਨੀ ਚਾਹੁੰਦੇ ਆਪਾਂ ਗੱਲ ਤੇ।
ਦੇਖੋ, ਪਤਾ ਕੀ ਹੈ, ਸੰਗੀਤ ਹੈ।
ਹਾਂਜੀ।
ਅੱਜ ਦੇ ਜਿਹੜੇ ਬੱਚੇ ਸੰਗੀਤ ਸਿੱਖਦੇ ਨਾ, ਜਦੋਂ ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਤੇਰੇ ਗਾਣੇ 'ਚ ਫੀਲ ਨਹੀਂ ਆ ਰਿਹਾ, ਇਹ ਨਹੀਂ ਆ ਰਿਹਾ, ਹੈ ਨਾ?
ਹਾਂਜੀ। ਹਾਂਜੀ।
ਫੀਲ ਤਾਂ ਹੀ ਹੋਊ ਜਦੋਂ ਤੁਸੀਂ ਇਸ਼ਕ ਕੀਤਾ ਹੋਊ, ਮੁਹੱਬਤ ਕੀਤੀ ਹੋਊ, ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਇਸ਼ਕ ਮੁਹੱਬਤ ਤੋਂ ਬਿਨਾਂ ਤਾਂ ਸੰਗੀਤ 'ਚ ਫੀਲ ਹੀ ਨਹੀਂ ਆਉਂਦਾ, ਹੈ ਨਾ?
ਹਾਂਜੀ। ਹਾਂਜੀ।
ਤਾਂ ਇਸ਼ਕ ਤੁਹਾਡਾ ਕਿਸੇ ਚੀਜ਼ ਨਾਲ ਹੀ ਹੋ ਸਕਦਾ ਹੈ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਹੁਣ ਤੁਸੀਂ ਜਿਹੜੇ ਮੁੱਦੇ 'ਤੇ ਹੋ ਹੈ, ਉਸ ਮੁੱਦੇ 'ਤੇ ਤਾਂ ਮੈਂ ਵੀ ਨਹੀਂ ਆਉਂਦਾ, ਪਰ ਮੈਨੂੰ ਸੰਗੀਤ ਨਾਲ ਇਸ਼ਕ ਹੋਇਆ ਸੀ।
ਹਾਂਜੀ। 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 ਹਾਂਜੀ, ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ। ਨਹੀਂ, ਕਈ ਵਾਰ ਨਾ ਕੀ ਹੁੰਦਾ, ਜਿਵੇਂ ਜਿਹੜੇ ਆਪਣੇ ਪੋਇਟਰੀ ਦੇ ਵਿੱਚ ਮੰਨ ਲਓ ਗਾਲਿਬ ਸਾਹਿਬ ਸੀਗੇ ਸ਼ਾਇਰ, ਹਨਾ, ਬਹੁਤ ਮਸ਼ਹੂਰ ਹੋਏ ਨੇ ਜੀ, ਤੇ ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਜਿਹੜੀ ਮੁਹੱਬਤ ਆ, ਕਹਿੰਦੇ ਕਦੋਂ ਹੋਣੀ ਚਾਹੀਦੀ ਆ?
ਜੀ ਜੀ ਜੀ। ਹੂੰ ਹੂੰ
ਫਿਰ ਇੱਕ ਪਰਸਨ ਨੇ ਉਹਨਾਂ ਦਾ ਜਵਾਬ ਦਿੱਤਾ ਸੀਗਾ, ਕਹਿੰਦੇ ਵੀ ਜਦੋਂ ਮਰਜ਼ੀ ਹੋ ਜੇ ਪਰ ਘਰ ਵਾਲੀ ਨੂੰ ਨਾ ਪਤਾ ਲੱਗੇ।
ਹੂੰ।
ਤੇ ਤੁਹਾਡੇ ਮੈਂ ਮਾਈਂਡ 'ਚ ਉਹ ਪੁੱਛ ਰਿਹਾ ਵੀ ਕੀ ਗੱਲ ਵੀ ਹੁਣ ਵਿਆਹ ਹੋ ਗਿਆ ਤਾਂ ਕਰਕੇ ਘਰ ਵਾਲੀ ਨਾਲ ਹੀ ਮੁਹੱਬਤ ਆ, ਜਦੋਂ ਪਹਿਲਾਂ ਵੀ ਕਿਸੇ ਪਰਸਨ ਦੇ ਨਾਲ ਮੁਹੱਬਤ ਹੋਈ ਆ?
ਨਹੀਂ, ਦੇਖੋ, ਜਿਹੜਾ ਮੇਰਾ ਲਾਈਫ ਪਾਰਟਨਰ ਆ, ਉਹ ਤੋਂ ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਹਾਂਜੀ। ਹਾਂਜੀ।
ਮਤਲਬ ਮੇਰੀ ਵਾਈਫ ਬਹੁਤ ਜ਼ਿਆਦਾ ਵਧੀਆ ਹੈ।
ਹਾਂਜੀ।
ਮਤਲਬ ਪਰਮਾਤਮਾ ਮਤਲਬ ਗਿਣੇ ਚੁਣੇ ਬੰਦਿਆਂ ਨੂੰ ਇਹੋ ਜਿਹੀ ਬਖਸ਼ਿਸ਼ ਕਰਦਾ ਹੈ ਨਾ?
ਹਾਂਜੀ। ਹਾਂਜੀ।
ਨਹੀਂ ਤਾਂ ਲਾਈਫ, ਪਰਸਨਲ ਲਾਈਫ ਸਾਰਿਆਂ ਦੀ ਬਹੁਤ ਜ਼ਿਆਦਾ ਅਪਸੈਟ ਹੈ। ਮੈਂ ਹੁਣ ਦੇਖਦਾ ਜਿਹੜੀ ਵੀ ਹੁਣ ਨਵੇਂ ਬੱਚੇ ਆ, ਬਹੁਤ ਜ਼ਿਆਦਾ ਅਪਸੈਟ ਲਾਈਫ ਹੈ, ਸੁਰ ਹੀ ਨਹੀਂ ਮਿਲਦਾ।
ਹਾਂਜੀ। ਹਾਂਜੀ।
ਅਸੀਂ ਜਦੋਂ ਸੰਗੀਤ ਕਰਦੇ ਹਾਂ ਨਾ, ਜਦੋਂ ਤਬਲਾ ਨਾਲ ਸੁਰ ਕਰਦੇ ਹਾਂ ਅਤੇ ਨਾਲ ਹਾਰਮੋਨੀਅਮ, ਕਈ ਮਤਲਬ ਲੋਕਾਂ ਨੂੰ ਇਹ ਹੁੰਦਾ ਵੀ ਟਾਈਮ ਲੱਗ ਰਿਹਾ। ਉਹ ਟਾਈਮ ਦਾ ਮੁੱਦਾ ਇਹ ਹੁੰਦਾ ਵੀ ਸੁਰ ਕਰ ਲਈਏ, ਟਿਊਨਿੰਗ ਕਰ ਲਈਏ।
ਹਾਂਜੀ।
ਜੇ ਇਹ ਟਿਊਨਿੰਗ ਹੈ ਤਾਂ ਸੁਣਨ ਦਾ ਨਜ਼ਾਰਾ ਹੁੰਦਾ। ਮੈਨੂੰ ਇਹ ਹੁੰਦਾ, ਮੈਂ ਲਾਈਫ ਵੀ ਤੁਹਾਡੀ ਟਿਊਨਿੰਗ ਹੋਣੀ ਜ਼ਰੂਰੀ ਹੈ।
ਬਿਲਕੁਲ ਜੀ। ਹਾਂਜੀ।
ਜੇ ਸੁਰ 'ਚ ਹੈ ਜ਼ਿੰਦਗੀ ਤਾਂ ਮਜ਼ਾ ਆਊਗਾ।
ਹਾਂਜੀ।
ਤਾਂ ਟਿਊਨਿੰਗ ਬਹੁਤ ਲਾਜਵਾਬ ਹੈ।
ਹਾਂਜੀ।
ਮੇਰੀ ਵਾਈਫ ਨਾਲ ਮੇਰੇ ਵਿਚਾਰ ਬਹੁਤ ਜ਼ਿਆਦਾ ਮਿਲਦੇ ਹੈ, ਬਹੁਤ ਜ਼ਿਆਦਾ ਵਿਚਾਰ ਮਿਲਦੇ ਆ, ਸਾਡੀ ਸੋਚ ਬਹੁਤ ਮਿਲਦੀ ਹੈ।
ਠੀਕ ਹੈ ਜੀ। ਹਾਂਜੀ।
ਬਾਹਲੀ ਚੰਗੀ ਹੈ ਵਿਚਾਰੀ।
ਮੰਨ ਲਓ ਕਦੇ ਕਦੇ ਗੱਲ ਹੁੰਦੀ ਹੁੰਦੀ ਹੈ ਵੀ ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ,
ਨਹੀਂ, ਉਹ ਵਿਚਾਰੀ ਲੜਦੀ ਨਹੀਂ।
ਅੱਛਾ, ਲੜਦੀ ਘੱਟ।
ਮੈਂ ਹੀ ਇਹੋ ਜਿਹਾ ਮਾੜਾ ਮੋਟਾ, ਮੈਂ ਭਾਵੇਂ ਉਹਦੇ ਨਾਲ ਲੜ ਲੁੜ ਪਵਾਂ।
ਹਾਂਜੀ।
ਉਹ ਤਾਂ ਲੜਦੀ ਨਹੀਂ।
ਫਿਰ ਜਿਹੜਾ ਤੁਹਾਡਾ ਆਪਸੀ ਇੰਨਾ ਪਿਆਰ ਆ ਜੀ, ਤੇ ਉਹਨੂੰ ਡੈਡੀਕੇਟ ਕਰਦੇ ਹੋਏ ਇੱਕ ਅੱਧਾ ਮੇਰਾ ਖਿਆਲ ਆ ਵੀ ਬੋਲ ਜਿਹੜਾ ਗਾਣਾ ਚਾਹੇ ਗਜ਼ਲ ਕੋਈ ਉਹਦੇ ਹੋਣੇ ਬਣਦੇ ਆ।
ਹਾਂ,
ਹਾਂਜੀ, ਬਿਲਕੁਲ।
ਸੱਜਣਾ ਵੇ ਸੱਜਣਾ ਵੇ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ। ਇਹ ਵੀ ਪਤਾ ਨਹੀਂ ਕਾਹਤੋਂ ਮੋਹ ਜਿਹਾ ਆਈ ਜਾਂਦਾ, ਭਾਵੇਂ ਸਾਡੇ ਪੁੱਜ ਗਏ ਨੇ ਪੈਰ, ਭਾਵੇਂ ਸਾਡੇ ਸੜ ਗਏ ਨੇ ਪੈਰ। ਸੱਜਣਾ ਵੇ ਸੱਜਣਾ ਵੇ ਸੱਜਣਾ ਵੇ ਸੱਜਣਾ ਵੇ ਸੱਜਣਾ।
ਬਹੁਤ ਸੋਹਣੀ ਲੱਗੀ ਚੀਜ਼ ਜੀ। ਤੇ ਜਿਹੜਾ ਅੱਜ ਦੀ ਆਪਾਂ ਗੱਲ ਕਰੀਏ ਰੁਝਾਨ ਦੀ, ਜਿਵੇਂ ਹੁਣ ਆਪਣੇ ਜਿਹੜਾ ਰੋਟੀ ਦਾ ਇੱਕ ਮਸਲਾ ਹੁੰਦਾ, ਉਹ ਆਪਣਾ ਕਾਰੋਬਾਰ ਹੁੰਦਾ ਇੱਕ।
ਜੀ।
ਅੱਜ ਦੀ ਘੜੀ ਫਿਰ ਜਿਹੜਾ ਰਿਕਾਰਡਿੰਗ ਸਟੂਡੀਓ ਦੇ ਨਾਲ ਜਿਹੜਾ ਗਾਉਣ ਗਾਉਣ ਦਾ ਕੀ ਕੀ ਚੱਲ ਰਿਹਾ ਜੀ? ਕੋਈ ਜਾਗਰਣ ਵਗੈਰਾ ਕਰਦੇ ਆ ਜਾਂ ਤੁਸੀਂ ਜਿਹੜੀਆਂ ਸਟੇਜਾਂ ਲਾਉਂਦੇ ਹੋ, ਉਹਦੇ 'ਚ ਕੀ ਕੀ ਮੈਟਰ ਤੁਹਾਡੇ ਕੋਲ ਹੁੰਦਾ?
ਹਾਂਜੀ, ਮਤਲਬ ਜਿਵੇਂ ਅਸੀਂ ਨਾ, ਜਿਵੇਂ ਸੂਫੀ ਮਹਿਫਲ ਵੀ ਲੱਗਦੀ ਹੈ, ਗਜ਼ਲ ਸੂਫੀ 'ਚ ਵੀ, ਉਹ 'ਚ ਵੀ ਬੜੇ ਪ੍ਰੋਗਰਾਮ ਆ ਜਾਂਦੇ ਨੇ।
ਹਾਂਜੀ।
ਔਰ ਭਜਨ 'ਚ ਮੈਨੂੰ ਅੱਜ ਕੱਲ੍ਹ ਬਹੁਤ ਮਜ਼ਾ ਆਉਂਦਾ।
ਹਾਂਜੀ।
ਮਾਤਾ ਰਾਣੀ ਦੇ ਜਾਗਰਣ, ਮਾਤਾ ਰਾਣੀ ਦੀਆਂ ਚੌਂਕੀਆਂ, ਭਜਨ ਪ੍ਰੋਗਰਾਮਾਂ ਦੇ ਵਿੱਚ ਮੈਨੂੰ ਬਹੁਤ ਮਜ਼ਾ ਆਉਂਦਾ।
ਹਾਂਜੀ। ਹਾਂਜੀ।
ਉਹ ਅੱਜ ਕੱਲ੍ਹ ਅਸੀਂ ਜ਼ਿਆਦਾ ਕਰਦੇ ਹਾਂ।
ਠੀਕ ਹੈ ਜੀ।
ਹਾਂ,
ਤੇ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਜਿਹੜੀ ਤੁਹਾਡੀ ਇੰਨੀ ਮਿੱਠੀ ਬੋਲੀ ਹੈ ਨਾ, ਤੇ ਇੰਨਾ ਪਸੰਦ ਕਰਦੇ ਆ ਸੁਣਦਿਆਂ ਨੂੰ ਤੁਹਾਨੂੰ, ਤੇ ਜੇ ਕਿਸੇ ਨੇ ਕੋਈ ਪ੍ਰੋਗਰਾਮ ਕਰਾਉਣਾ, ਕੋਈ ਜਾਗਰਣ ਵਗੈਰਾ ਕਰਾਉਣਾ ਕੋਈ ਹੈ ਨਾ ਇੱਦਾਂ ਦਾ, ਤੇ ਕੋਈ ਧਾਰਮਿਕ ਹੋਰ ਵੀ ਕੋਈ ਪ੍ਰੋਗਰਾਮ ਕਰਾਉਣਾ ਉਹਨਾਂ ਨੇ, ਤਾਂ ਤੁਹਾਡਾ ਮੇਰਾ ਖਿਆਲ ਆ ਵੀ ਜਿਹੜਾ ਇੱਕ ਕੰਟੈਕਟ ਨੰਬਰ ਆ ਉਹ ਜ਼ਰੂਰੀ ਮੇਰਾ ਖਿਆਲ ਚਾਹੀਦਾ, ਤਾਂ ਇੱਕ ਵਾਰੀ ਜੇ ਬੋਲ ਦੋਗੇ ਤਾਂ ਬਹੁਤ ਸੋਹਣਾ ਲੱਗੂਗਾ।
ਜੀ, ਹਾਂਜੀ, ਮੇਰਾ ਕੰਟੈਕਟ ਨੰਬਰ ਹੈ 90415 98068, 90415 98068।
ਹਾਂਜੀ। ਠੀਕ ਹੈ ਜੀ।
ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ।
ਹਾਂਜੀ। ਤੇ ਸਰ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਚੰਗਾ ਲੱਗਿਆ। ਵਕਤ ਜਿਹੜਾ ਬਹੁਤ ਕੀਮਤੀ ਆ, ਜਿਹੜਾ ਇਜਾਜ਼ਤ ਨਹੀਂ ਦਿੰਦਾ, ਤੇ ਮਿਲਦੇ ਆਪਾਂ ਛੇਤੀ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ।